ਹਾਂਜੀ ਜਿਹੜਾ ਮੈਂ ਸਭ ਤੋਂ ਪਹਿਲਾਂ ਸਾਡੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਵਿਜੀਤਪੁਰ ਜੀ ਸਾਰੇ ਸਟਾਫ ਮੈਂਬਰਸ ਤੇ ਭਾਨੂ ਕਪੂਰ ਜੀ ਜਿਹੜਾ ਸਾਡਾ ਸਟੂਡੈਂਟ ਹੈ ਇਹਨਾਂ ਦੇ ਪਰਿਵਾਰ ਦੇ ਮੈਂਬਰ ਇਹਨਾਂ ਨੇ ਨਜ਼ਰ ਆਏ ਉਹਨਾਂ ਨੂੰ ਤੇ ਸਾਰੇ ਸਾਇੰਸ ਬੈਂਕ ਤੇ ਸਾਡੇ ਸਾਰੇ ਸਟਾਫ ਮੈਂਬਰਸ ਵੱਲੋਂ ਅਸੀਂ ਇਸ ਲੜਕੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨੇ ਆ ਕਿਉਂਕਿ ਜਿਹਨੇ ਵਿਦਿਆਰਥੀ ਨੇ ਸਾਡੇ ਸਕੂਲ ਦਾ ਨਾਮ ਹੈ ਜਿਹੜਾ ਉਹ ਇਹਨਾਂ ਪ੍ਰਾਪਤੀਆਂ ਦੇ ਵਿੱਚੋਂ ਉੱਚਾ ਕੀਤਾ ਤੇ ਦੂਸਰੀ ਗੱਲ ਇਹ ਹੈ ਜਿਹੜੀ ਸਭ ਤੋਂ ਵੱਡੀ ਗੱਲ ਹੈ ਬਾਕੀ ਤਾਂ ਪ੍ਰਿੰਸੀਪਲ ਮੈਡਮ ਨੇ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਇਸ ਬਾਰੇ ਬਾਕੀ ਸਾਡੇ ਸਕੂਲ ਬਾਰੇ ਦੱਸ ਦਿੱਤਾ ਜਿੱਥੇ ਇਹ ਸਕੂਲ ਹੈ ਜਿਹੜਾ ਸਪੋਰਟਸ ਦੇ ਵਿੱਚ ਬਹੁਤ ਸਾਰੀਆਂ ਪ੍ਰਾਪਤੀਆਂ ਕਰਦਾ ਹੈ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਤੇ ਉੱਥੇ ਜਦੋਂ ਵੀ ਕਿਤੇ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਰਿਜ਼ਲਟ ਆਉਂਦਾ ਹੈ ਚਾਹੇ ਉਹ ਦਸਮੇ ਦਾ ਆਉਣ ਵਾਲਾ ਰਿਜ਼ਲਟ ਹੈ ਚਾਹੇ ਅੱਜ ਪ੍ਰਸਤੁਤ ਦਾ ਰਿਜ਼ਲਟ ਆਇਆ ਹੈ ਉਹਦੇ ਵਿੱਚ ਇਸ ਸਕੂਲ ਦੇ ਕੁਝ ਨਾ ਕੁਝ ਉਮੀਦਵਾਰੀ ਜ਼ਰੂਰ ਮੈਰਿਟ ਦੇ ਵਿੱਚ ਆਉਂਦੇ ਨੇ ਤੇ ਇਹ ਸਕੂਲ ਦਾ ਨਾਮ ਹੈ ਜਿਹੜਾ ਉਸ ਨੂੰ ਉੱਚਾ ਕਰਦੇ। ਬਾਂਧੂਕਪੁਰ ਨਾਂ ਦਾ ਬੱਚਾ ਜਿਹੜਾ ਹੈਗਾ ਅੱਜ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਲਟੀਪਰਪਸ ਦੇ ਵਿੱਚੋਂ ਮੈਰਿਟ ਲਿਸਟ ਦੇ ਵਿੱਚ ਆਇਆ ਹੈਗਾ ਇਹ ਮੈਂ ਦੱਸਣਾ ਚਾਹਾਂਗੀ ਕਿ ਇਹ ਬੱਚੇ ਦਾ ਸੀਰੀਅਲ ਨੰਬਰ ਮੈਰਿਟ ਲਿਸਟ ਦੇ ਵਿੱਚ 155 ਹੋਰ ਪੰਜਾਬ ਦੇ ਵਿੱਚ ਰੈਂਕ 12ਵਾਂ ਹੈਗਾ। ਤੇ ਇਸ ਬੱਚੇ ਦੇ ਬਾਰੇ ਵਿੱਚ ਇਹ ਵੀ ਜਾਣਕਾਰੀ ਦੇਣਾ ਚਾਹਾਂਗੀ ਤੁਹਾਨੂੰ ਕਿ ਇਹ ਬੱਚੇ ਨੇ ਕਿਤੇ ਤੋਂ ਵੀ ਕੋਈ ਵੀ ਕੋਚਿੰਗ ਜਰੀ ਹੈਗੀ ਆ ਉਹ ਨਹੀਂ ਲਿੱਤੀ ਹੈਗੀ ਸਿਰਫ ਜੋ ਕਲਾਸ ਦੇ ਵਿੱਚ ਟੀਚਰਸ ਨੇ ਪੜਾਇਆ ਹੈਗਾ ਉਸੇ ਦੇ ਉੱਤੇ ਹੀ ਉਹਨਾਂ ਕਦਮਾਂ ਦੇ ਉੱਤੇ ਹੀ ਚੱਲਿਆ ਹੈਗਾ ਤਾਂ ਇਹ ਟੀਚਰਾਂ ਦੀਆਂ ਲੀਹਾਂ ਦੇ ਉੱਤੇ ਚੱਲ ਕੇ ਬੱਚਾ ਕੀ ਨਹੀਂ ਪ੍ਰਾਪਤ ਕਰ ਸਕਦਾ ਇਸ ਨੇ ਸਿੱਧ ਕਰਕੇ ਦਿਖਾ ਦਿੱਤਾ ਹੈਗਾ ਤੇ ਜਿਹੜੇ ਇੰਚਾਰਜ ਹੈਗੇ ਆ ਮੈਡਮ ਅਮਨਦੀਪ ਕੋ ਚਹਿਲ ਜੀ ਔਰ ਬਾਕੀ ਸਾਇੰਸ ਦੇ ਜਿਹੜੇ ਮੇਰੇ ਅਧਿਆਪਕ ਹੈਗੇ ਆ ਸਾਰੇ ਤੇ ਮੇਰੇ ਹੋਰ ਸਬਜੈਕਟਾਂ ਦੇ ਜਿਹੜੇ ਅਧਿਆਪਕ ਹੈਗੇ ਆ ਚਾਹੇ ਫਿਜ਼ੀਕਲ ਐਜੂਕੇਸ਼ਨ ਨਾਲ ਸੰਬੰਧਤ ਹੈ ਚਾਹੇ ਉਹ ਸਾਡੇ ਇੰਗਲਿਸ਼ ਨਾਲ ਸੰਬੰਧਤ ਹੈ ਚਾਹੇ ਪੰਜਾਬੀ ਨਾਲ ਸੰਬੰਧਤ ਹੈ ਚਾਹੇ ਕੰਪਿਊਟਰ ਨਾਲ ਸੰਬੰਧਤ ਹੈ ਚਾਹੇ এনवायरमेंट ਨਾਲ ਔਰ ਸਾਰੇ ਦੇ ਸਾਰੇ ਅਧਿਆਪਕ ਜਿਹੜੇ ਹੈਗੇ ਆ ਉਹ ਵਧਾਈ ਦੇ ਪਾਤਰ ਹੈਗੇ ਆ ਤੇ ਇਹ ਵੀ ਦੱਸਣਾ ਚਾਹਾਂਗੀ ਮੈਂ ਤੁਹਾਨੂੰ ਕਿ ਇਹ ਮੇਰਾ ਬੱਚਾ ਸਾਡੇ ਮਲਟੀਪਰਪਸ ਸਕੂਲ ਦਾ 6ਵੀਂ ਤੋਂ ਲਗਾਤਾਰ ਮਲਟੀਪਰਪਸ ਦੇ ਵਿੱਚ ਹੀ ਪੜ ਰਿਹਾ ਹੈ ਕਿਸੇ ਹੋਰ ਸਕੂਲ ਦੇ ਵਿੱਚ ਨਹੀਂ ਗਿਆ ਔਰ ਇਹਨਾਂ ਅਧਿਆਪਕ ਸਾਥੀਆਂ ਦੇ ਛਤਰਛਾਇਆ ਦੇ ਹੇਠਾ ਹੀ ਰਹਿ ਕੇ ਇਸ ਨੇ ਆਪਣੀ ਐਜੂਕੇਸ਼ਨ 12ਵੀਂ ਤੱਕ ਦੀ ਪੂਰੀ ਕੀਤੀ ਹੈਗੀ ਹੈ ਤੇ ਬੈਲ ਬੀ ਹੈ ਬੈਲ ਡਿਸਪਲਨ ਔਰ ਸਾਡੀ ਜਿਹੜੀਆਂ ਹੋਰ ਐਕਟੀਵਿਟੀਜ਼ ਹੈਗੀਆਂ ਉਹਨਾਂ ਦੇ ਵਿੱਚ ਹਿੱਸਾ ਲੈਣ ਵਾਲਾ ਵਿਦਿਆਰਥੀ ਹੈ ਤੇ ਮੈਂ ਆਪਣੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਸ੍ਰੀ ਸੰਜੀਵ ਸ਼ਰਮਾ ਜੀ ਤੇ ਸਾਡੇ ਡਿਪਟੀ ਡੀਓ ਸਰਦਾਰ ਸ੍ਰੀ ਰਵਿੰਦਰਪਾਲ ਸ਼ਰਮਾ ਜੀ ਇਹਨਾਂ ਸਾਰਿਆਂ ਨੂੰ ਵੀ ਤਹਿ ਦਿਲ ਤੋਂ ਮੁਬਾਰਕਬਾਦ ਜੇ ਵੀ ਹੈਗੀ ਹੈ ਉਹ ਦਿਨੀਆਂ ਉਹ ਵੀ ਇਸ ਦੇ ਵਧਾਈ ਦੇ ਪੂਰੇ ਹੱਕਦਾਰ ਜਿਹੜੇ ਹੈਗੇ ਆ ਉਹ ਬੰਦੇ ਹੈਗੇ ਆ ਤੇ ਮੈਂ ਇਹ ਬੱਚੇ ਨੂੰ ਅੱਜ ਇਹ ਬੱਚਾ ਤੇ ਇਹ ਦੇ ਮਦਰ ਇਸ ਸਾਡੇ ਨਾਲ ਹੀ ਆਏ ਹੈਗੇ ਆ ਤੇ ਮੈਂ ਇਹਨਾਂ ਨੂੰ ਮੈਡਮ ਆਜੋ ਪਲੀਜ਼ ਇਹਨਾਂ ਦੇ ਮਦਰ ਨੂੰ ਵੀ ਬਧਾਈ ਜਿਹੜੀ ਇਹਨਾਂ ਦੇ ਪੇਰੈਂਟਸ ਨੂੰ ਬਧਾਈ ਜਿਹੜੀ ਹੈਗੀ ਆ ਆਪਣੇ ਵੱਲ ਤੋਂ ਤੇ ਆਪਣੇ ਸਾਰੇ ਅਧਿਆਪਕ ਵੱਲੋਂ ਸਾਥੀਆਂ ਤੋਂ ਤੇ ਆਪਣੇ ਵਾਈਸ ਪ੍ਰਿੰਸੀਪਲ ਸਰਦਾਰ ਸੁਖਵਿੰਦਰ ਸਿੰਘ ਜੀ ਵੱਲੋਂ ਮੈਂ ਬਧਾਈ ਜਿਹੜੀ ਹੈਗੀ ਆ ਤਹਿ ਦਿਲ ਤੋਂ ਦਿੰਦੀ ਆ ਤੇ ਇਹਨਾਂ ਨੇ ਮੇਰੇ ਸਕੂਲ ਦਾ ਨਾਮ ਜਿਹੜਾ ਹੈਗਾ ਉਹ ਰੋਸ਼ਨ ਕੀਤਾ ਮੈਂ ਵੀ ਸਾਂਝੀ ਕਰਾਂਗੀ ਕਿਉਂਕਿ ਇਹੀ ਟਾਈਮ ਹੁੰਦਾ ਇੱਕ ਪ੍ਰਿੰਸੀਪਲ ਨੂੰ ਜਦੋਂ ਆਪਣੀਆਂ ਫੀਲਿੰਗਸ ਜਿਹੜੀਆਂ ਹੈਗੀਆਂ ਉਹ ਆਪਣੀ ਪਬਲਿਕ ਦੇ ਅੱਗੇ ਰੱਖ ਸਕਦੇ ਹੈਗੇ ਆ ਮੈਨੂੰ ਮੇਰੇ ਕੋਲੇ ਬੱਚੇ ਦਾ ਕਿਉਂਕਿ ਬੱਚਾ ਹੋਣ ਆ ਰਿਹਾ ਜੀ ਬੱਚਾ ਟੀਚਰ ਡੇ ਦੇ ਉੱਤੇ ਵੀ ਪ੍ਰਿੰਸੀਪਲ ਵਾਈਸ ਪ੍ਰਿੰਸੀਪਲ ਬਣਿਆ ਸੀਗਾ ਇਹ ਉੱਥੋਂ ਵੀ ਪਤਾ ਲੱਗਦਾ ਵੀ ਐਕਟੀਵਿਟੀ ਦੇ ਵਿੱਚ ਬੱਚੇ ਨੇ ਹਿੱਸਾ ਲਿੱਤਾ ਸੀਗਾ ਤੇ ਬੱਚੇ ਨੇ ਜਦੋਂ ਮੈਨੂੰ ਫੋਨ ਕੀਤਾ ਤਾਂ ਮੇਰੇ ਕੋਲ ਇਸ ਦਾ ਨਾਮ ਕਪੂਰ ਕਰਕੇ ਫੀਡ ਹੈਗਾ ਕਿ ਉਹ ਬੱਚੇ ਨੇ ਜਦੋਂ ਮੈਨੂੰ ਇਹਨੇ ਕਿਹਾ ਕਿ 97.6% ਮਾਰਕਸ ਜਿਹੜੇ ਆ ਗਏ ਮੈਡਮ ਨੇ ਲਿੱਤੇ ਆ ਗਿਆਂ ਕਿ ਆ ਮੈਂ ਮੈਰਿਟ ਚ ਆਇਗਾ ਮੈਡਮ ਮੈਂ ਕਿਹਾ ਬੇਟਾ ਮੈਂ ਤੈਨੂੰ ਮੈਰਿਟ ਲਿਸਟ ਹੁਣੇ ਭੇਜਦੀ ਹੈਗੀ ਆ ਤੂੰ ਮੈਰਿਟ ਦੇ ਵਿੱਚ ਡੈਫੀਨੇਟਲੀ ਜੜਾਏਗਾ ਹੋਣਾ ਚਾਹੀਦਾ ਉਹ ਨਾਲ ਦੀ ਨਾਲ ਮੈਂ ਇਸ ਨੂੰ ਮੈਰਿਟ ਲਿਸਟ ਭੇਜੀ ਤੇ ਬੱਚਾ ਮੈਰਿਟ ਦੇ ਵਿੱਚ ਉਹ ਮੇਰੇ ਅਧਿਆਪਕ ਸਾਥੀ ਜਿਹੜੇ ਸੇਰ ਤੋਂ ਜੁੜੇ ਹੀ ਹੋਏ ਸੀਗੇ ਉਹਨਾਂ ਸਾਰਿਆਂ ਨੇ ਮੈਨੂੰ ਫੋਨ ਕਰਨੇ ਸ਼ੁਰੂ ਕਰਤੇ ਕਿ ਮੈਡਮ ਇੱਕ ਵਾਰ ਫੇਰ ਮਲਟੀਪਰਪਸ ਦੀ ਬਾਵਾ ਜਿਹੜੀ ਹੈਗੀ ਆ ਉਹ ਹੋਗੀ ਬੱਲੇ ਬੱਲੇ ਕਰਾਤੀ ਔਰ ਇਹ ਅਸੀਂ ਬੱਚਿਆਂ ਦੇ ਸਿਰ ਤੇ ਅਧਿਆਪਕਾਂ ਦੇ ਸਿਰ ਤੇ ਹੀ ਆ ਜਿਹੜੀ ਮੇਰੀ ਪੋਸਟ ਵੀ ਵਰਕਰਾਰ ਹੈ ਜੀ ਮੇਰੇ ਅਧਿਆਪਕ ਸਾਥੀਆਂ ਦੇ ਸਿਰ ਤੇ ਹੀ ਹੈ ਔਰ ਇਹ ਬੱਚਿਆਂ ਦੇ ਸਿਰ ਤੇ ਹੈ ਜਿਨ੍ਹਾਂ ਨੇ ਮੇਰੇ ਸਕੂਲ ਦਾ ਨਾਂ ਜਿਹੜਾ ਹੈ ਪੁਲੰਦਿਆ ਤੇ ਐਨਾ ਜ਼ਿਆਦਾ ਰੱਖਿਆ ਹੋਇਆ ਹੈ ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਤਨਵਾਦਵੀ ਕਰਾਂਗੀ ਜਿਹੜੇ ਮੇਰੇ ਅਧਿਆਪਕ ਸਾਥੀ ਮੇਰੇ ਇੱਕ ਛੋਟੇ ਜਿਹੇ ਸਨੇਹ ਤੇ ਆ ਕੇ ਸਕੂਲ ਦੇ ਵਿੱਚ ਇਕੱਠੇ ਹੋ ਗਏ ਤੇ ਮੈਂ ਉਮੀਦ ਵੀ ਕਰਦੀ ਹਾਂ ਕਿ ਇਸ ਤਰ੍ਹਾਂ ਹੀ ਮੇਰਾ ਸਟਾਫ ਮੇਰੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੁੜਿਆ ਰਹੇਗਾ ਜੀ ਇਨ੍ਹਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫਿਰ ਇਹਦੇ ਪਰਿਵਾਰ ਨੂੰ ਵਧੰਪੂ ਹੋਣ ਨੂੰ ਔਰ ਇਸੇ ਪਰਿਵਾਰ ਨੂੰ ਤਹਿ ਦਿਲ ਤੋਂ ਮੁਬਾਰਕਵਾਦ ਦਿੰਦੀ ਹਾਂ ਜੀ ਥੈਂਕ ਯੂ